ਬਟਾਲਾ ਵਿੱਚ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਹੀ ਨਹੀਂ ਲੈ ਰਹੀਆਂ। ਚੋਰ ਆਏ ਦਿਨ ਪੁਲਿਸ ਪ੍ਰਸ਼ਾਸਨ ਦੇ ਸੁਰੱਖਿਆ ਪ੍ਰਬੰਧਾਂ ਦੀਆਂ ਧੱਜੀਆਂ ਉਡਾ ਜਾਂਦੇ ਨੇ। ਪਹਿਲਾਂ ਵੇਖੋ ਤੁਸੀਂ ਇਹ ਸੀਸੀਟੀਵੀ ਫੁਟੇਜ, ਫਿਰ ਜਾਣੂ ਕਰਵਾਉਂਦੇ ਹਾਂ ਤੁਹਾਨੂੰ ਪੂਰੇ ਮਾਮਲੇ ਦੇ ਨਾਲ। ਵੇਖਿਆ ਤੁਸੀਂ ਕਿਵੇਂ ਚੋਰ ਬੇਖੌਫ ਹੋ ਚੋਰੀ ਦੀ ਘਟਨਾ ਨੂੰ ਅੰਜਾਮ ਦੇ ਰਿਹਾ ਹੈ। ਘਟਨਾ ਹੈ ਬਟਾਲਾ ਦੀ ਪੋਸ਼ ਕਲੋਨੀ ਦੇ ਸ਼ਾਸਤਰੀ ਨਗਰ ਦੀ। ਮਕਾਨ ਮਾਲਕ ਸਾਹਿਬ ਸਿੰਘ ਨੇ ਕਿਹਾ ਕਿ ਅਕਸਰ ਹੀ ਉਹਨਾਂ ਦੇ ਇਲਾਕੇ ਵਿੱਚ ਚੋਰੀ ਦੀਆਂ ਵਾਰਦਾਤਾਂ ਵਾਪਰਦੀਆਂ ਰਹਿੰਦੀਆਂ ਨੇ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਜਿੱਥੇ ਇਲਾਕੇ ਵਿੱਚ ਪੁਲਿਸ ਗਸ਼ਤ ਵਧਾਉਣ ਦੀ ਮੰਗ ਕੀਤੀ, ਉੱਥੇ ਹੀ ਪੁਲਿਸ ਅਧਿਕਾਰੀ ਨੇ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਜਲਦ ਦੋਸ਼ੀ ਨੂੰ ਫੜ ਲਏ ਜਾਣ ਦਾ ਵੀ ਭਰੋਸਾ ਦਿੱਤਾ।
ਦਿਨੇ ਵੀ ਔਰ ਰਾਤ ਵੀ ਚੌਵੀ ਇੰਟੂ ਸੱਤ ਪੀਸੀਆਰ ਗਸ਼ਤ ਹੋਣੀ ਚਾਹੀਦੀ ਹੈ ਹਰ ਚੌਂਕ 'ਚ, ਈਵਨ ਪੀਸੀਆਰ ਨਾਕਾ ਇੱਕ ਹੋਣਾ ਚਾਹੀਦਾ ਵਾ। ਜੋ ਹਾਲਾਤ ਚੱਲਦੇ ਪਏ ਸ਼ਹਿਰ ਤੇ ਆਪਾਂ ਦੇਖੀਏ ਹੁਣ, ਜਿਹੜੇ ਸ਼ਹਿਰ ਦੇ ਇਨ- ਜਿਹੜੇ ਆਊਟਰ ਪੁਆਇੰਟਸ ਹੈਗੇ ਆ, ਜਿੱਥੋਂ ਸ਼ਹਿਰ ਦੀ ਐਂਟਰੀ ਹੁੰਦੀ ਹੈ, ਉਹ ਤੋਂ ਚਾਰ ਪੁਆਇੰਟ ਹੈਗੇ ਆ ਬਾਈਪਾਸ ਦੇ, ਔਰ ਆਪਾਂ ਰਾਤੀ ਉਹਦੀ ਬੈਰੀਕੇਡਿੰਗ ਕਰਦੀ, ਸਾਡਾ ਸ਼ਹਿਰ ਸੇਫ ਹੈ। ਜੇ ਭਰਾ ਸਮਝੋ ਗੱਡੀ ਗਈ ਹੈ ਕਿਤੇ ਬਾਹਰ, ਸ਼ਹਿਰੋਂ ਬਾਹਰ ਜਾ ਰਹੀ ਹੈ, ਸ਼ਹਿਰ ਤੋਂ ਬਾਹਰੋਂ ਗੱਡੀ ਆ ਰਹੀ ਹੈ, that's means ਕਿ ਬਾਹਰ ਸਾਡੀ ਬੈਰੀਕੇਡਿੰਗ ਹੈ ਹੀ ਕੋਈ ਨਹੀਂ। ਕੋਈ ਲਾਅ ਐਂਡ ਆਰਡਰ ਮੇਨਟੇਨੇਬਿਲਟੀ ਨਹੀਂ ਲੱਗ ਰਹੀ ਮੈਨੂੰ ਪੁਲਿਸ ਵੱਲੋਂ।
ਮਾਮਲਾ ਇਹ ਹੈ ਕਿ ਰਾਤੀ ਬਾਰਾਂ ਕੁ ਵਜੇ ਦੇ ਕਰੀਬ ਇੱਕ ਗੱਡੀ ਆਈ ਆ ਸਵਿਫਟ, ਤੇ ਸਾਡੀਆਂ ਗੱਡੀਆਂ ਤਕਰੀਬਨ ਇੱਥੇ ਕਲੋਨੀ ਦੀਆਂ ਸਾਰੀਆਂ ਬਾਹਰ ਹੀ ਹੁੰਦੀਆਂ ਵਾ, ਤੇਰਾਂ ਚੌਦਾਂ ਗੱਡੀਆਂ ਖੜੀਆਂ ਸੀ। ਤੇ ਉਹਨਾਂ ਨੇ ਆ ਕੇ ਦੋ ਬੰਦੇ, ਦੋ ਜਾਂ ਤਿੰਨ ਹੀ, ਹੁਣ ਇੱਕ ਕਨਫਰਮ ਨਹੀਂ ਆ, ਤੇ ਗੱਡੀ ਖੋਲ੍ਹਣੀ ਸ਼ੁਰੂ ਕਰ ਦਿੱਤੀ ਆ। ਬਾਰਾਂ ਚੌਦਾਂ ਮਿੰਟ ਟਰਾਈ ਕਰਦੇ ਰਹੇ ਆ, ਗੱਡੀ ਖੁੱਲ੍ਹੀ ਨਹੀਂ ਉਹਨਾਂ ਕੋਲੋਂ। ਫਿਰ ਉਹ ਚਲੇ ਗਏ ਆ। ਫਿਰ ਪੱਚੀ ਤੀਹ ਮਿੰਟ ਬਾਅਦ ਦੁਬਾਰਾ ਆਏ ਆ ਤੇ ਫਿਰ ਉਹਨਾਂ ਨੇ ਤੀਹ ਚਾਲੀ ਮਿੰਟ ਲਗਾ ਕੇ ਗੱਡੀ ਖੋਲ੍ਹ ਕੇ ਸਟਾਰਟ ਕਰਕੇ ਭਜਾ ਕੇ ਲੈ ਗਏ ਆ।
ਕਿਹੜੀ ਗੱਡੀ ਸੀ, ਕਿੰਨੇ ਲੋਕ ਆਏ ਸੀ?
ਕਨਫਰਮ ਨਹੀਂ ਆ ਮੈਨੂੰ, ਦੋ ਤੋਂ ਤਿੰਨ ਲੋਕ ਲੱਗਦੇ ਆ ਵੈਸੇ। ਗੱਡੀ ਸੀਸੀਟੀਵੀ 'ਚ ਦੋ ਜਾਣੇ ਤੇ ਪ੍ਰੋਪਰ ਦਿਖਾਈ ਦਿੱਤੇ ਆ।
ਸੀਸੀਟੀਵੀ 'ਚ ਕੀ ਨਜ਼ਰ ਆਇਆ?
ਅ, ਬਾਕੀ ਗੱਡੀ ਸਵਿਫਟ ਡਿਜ਼ਾਇਰ ਗੱਡੀ ਸੀ, ਦੋ ਹਜ਼ਾਰ ਅਠਾਰਾਂ ਮਾਡਲ।
ਪਹਿਲਾਂ ਵੀ ਕਦੀ ਐਸੀ ਵਾਰਦਾਤ ਨਜ਼ਰ ਆਈ ਇੱਥੇ ਕਿਤੇ?
ਵਾਰਦਾਤਾਂ ਜੀ ਫੋਨ ਖੋਹਣ ਦੀਆਂ ਤੇ ਅਮੂਮਨ ਅਜੇ ਕੱਲ੍ਹ ਇੱਥੇ ਦੋ ਫੋਨ ਖੋਹੇ ਆ ਸਾਡੇ ਬਿਲਕੁਲ ਘਰ ਦੇ ਸਾਹਮਣੇ। ਕੱਲ੍ਹ ਦੀ ਵਾਰਦਾਤ ਆ, ਗੁਆਂਢ ਸਾਡੇ ਇੱਕ ਕਿਰਾਏਦਾਰਾਂ ਦਾ ਫੋਨ ਖੋਹ ਕੇ ਲੈ ਗਏ।
ਹਰਦੀਪ ਜੀ, ਕੀ ਮਾਮਲਾ ਤੇ ਕੀ ਅਹ, ਦੇਖਿਆ ਜੀ?
ਇਹ ਇਨਫੋਰਮੇਸ਼ਨ ਮਿਲੀ ਸੀ ਕਿ ਇਹਨਾਂ ਦੀ ਇੱਕ ਡਿਜ਼ਾਇਰ ਗੱਡੀ ਰਾਤ ਚੋਰੀ ਹੋ ਗਈ ਹੈ ਤੇ ਮੈਂ ਮੌਕੇ ਤੇ ਆਇਆ ਤੇ ਇਹਨਾਂ ਦਾ ਬਿਆਨ ਲਿਖ ਕੇ ਮੁਕੱਦਮਾ ਦਰਜ ਕਰਕੇ ਕਾਰਵਾਈ ਜਿਹੜੀ ਉਹ ਸ਼ੁਰੂ ਹੈ ਤੇ ਸੀਸੀ ਕੈਮਰੇ ਦੇ ਵੇਖ ਕੇ ਤੇ ਜੇ ਇਹਦਾ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।